ਬਾਈ ਨੂੰ ਲਿਆ ਇਥੋਂ ਸ਼ਹਿਰੋਂ ਇਹ ਪਰ ਉਹ ਨੋ ਲੜ ਜਾਦਾਗਾ ਰਸਤਾ ਹੀ ਨਹੀਂਗਾ ਉਹ ਖੜ ਰਿਹਾ ਤਾਂ ਪਹਿਣਾ ਹੀ ਆ ਤੇ ਇਹ ਬਾਈ ਨਾਲ ਤੈਨੂੰ ਕੀ ਕਾ ਕੇ ਲਿਆਂਦਾ ਇਹਨੇ ਕੁਛ ਨਹੀਂ ਕਹਿ ਕੇ ਆਪਾਂ ਮਸ਼ੀਨ ਦਾ ਕੰਮ ਕਰਦੇਗਾ ਕਿੰਨਾ ਟਾਈਮ ਲੱਗੂਗਾ 2 ਘੰਟੇ ਕਹਿ ਕੇ ਇਹਨੇ ਕਹਿ ਕੇ ਸਮਝਾ ਤਾਂ ਲਿਆ ਕਿ ਆਏ ਬੋਲਦੀ 15 ਮਿੰਟ 2 ਘੰਟੇ ਅੱਜ ਦਾ ਸੌਦਾ ਥੋੜਾ ਠੰਡਾ ਮੈਂ ਬੋਲਦਾ ਆਪਣਾ ਜੱਜ ਦਾ ਤੁਹਾਨੂੰ ਦੱਸਣਾ ਹੈ ਕਿ ਥੋੜਾ ਜਿਹਾ ਮੌਸਮ ਵੀ ਖਰਾਬ ਚੱਲ ਰਿਹਾ ਹੈ ਤੇ ਅੱਜ ਦਾ ਇਹ ਦੱਸਾਂਗੇ ਆਪਾਂ ਕੰਬੈਨ ਦੀ ਦਸਮੇ ਦੀ ਛਤਰੀ ਤਿਆਰ ਕੀਤੀ ਆ ਤੁਹਾਨੂੰ ਇਹਦੇ ਬਾਰੇ ਸਾਰੀ ਡਿਟੇਲ ਦਿਆਂਗੇ ਕਿਹੜੇ ਤਰੀਕੇ ਨਾਲ ਤਿਆਰ ਕੀਤੀ ਆ ਕਿਵੇਂ ਕੀਤੀ ਆ ਇਹ ਕਿਤੇ ਵੀ ਕਰਿਆ ਫਰਮਾਂ ਵੀ ਆਪਣੇ ਕੋਲ ਕੋਈ ਨਹੀਂ ਹੈਗਾ ਤੇ ਤੁਹਾਨੂੰ ਦਿਖਾਦੇ ਹੁਣ ਹੁਣ ਚੈੱਕ ਕਰਾਵੇ ਬਾਹਰ ਮੌਸਮ ਵੀ ਖਰਾਬ ਚੱਲ ਰਿਹਾ ਹੈ ਤੇ ਤੁਹਾਨੂੰ ਇਹ ਦਿਖਾਦੇ ਕਿ ਚੈੱਕ ਕਰੋ ਦੇਖੋ ਆਪਾਂ ਇੰਦਾ ਮੋੜ ਵਗੈਰਾ ਪੂਰਾ ਉਸਤੇ ਇੱਕ ਨਾ ਪਾਇਆ ਕੋਈ ਇਹਦੇ ਚ ਥੋੜੇ ਦੇ ਸਮਾਰਣੀ ਕੀਤਾ ਕੋਈ ਕੁਝ ਨਹੀਂ ਤੇ ਦੇਖੋ ਵੀ ਤੁਸੀਂ ਵੀ ਕਹੋਗੇ ਕਿ ਬੰਦੇ ਨੇ ਕੋਈ ਪ੍ਰੈਸ ਤੋਂ ਜਾਂ ਕਿਤੋਂ ਵੀ ਬਲ ਪਵਾ ਕੇ ਲੈਂਦਾ ਹੋਊਗਾ ਆਪਾਂ ਉਹ ਕੰਮ ਨਹੀਂ ਕੀਤਾ ਆਪਾਂ ਆਪ ਤਿਆਰ ਕੀਤਾ ਮੈਂ ਜਾਨੀ ਕਿ ਆਪ ਬਲ ਪਾਇਆ ਉਹਦੇ ਚ ਤੁਹਾਨੂੰ ਦੱਸਣਾ ਸੀ ਉਹਦੇ ਟਾਈਮ ਨਹੀਂ ਸੀ ਸਾਡੇ ਕੋਲੇ ਤੇ ਤੁਹਾਨੂੰ ਦਿਖਾਉਣਾ ਸੀ ਕਿ ਕਿੰਨਾ ਬਲ ਪਾਇਆ ਤੇ ਇਹ ਤੁਹਾਨੂੰ ਦੱਸਦੇ ਦੇਖੋ ਥੱਲੋਂ ਆਪਾਂ ਅੱਖਾਂ ਜੀ 5 5 ਇੰਚ ਰੱਖੀਏ ਥੱਲੋਂ ਥੱਲੋਂ ਜਿਹੜੀ ਕੱਟ ਚ ਆਈ ਇੱਥੋਂ ਜਿਹੜੀ ਆ ਉੱਪਰ ਵਾਲੀ ਆ ਇਹ ਰੱਖੀ ਜੇ ਆਪਾਂ 6.5 ਤੇ ਉਹ ਆਪਣੇ ਹਿਸਾਬ ਨਾਲ ਕਿਸੇ ਨੇ ਬਣਾਉਣੀ ਹੈ ਤਾਂ ਆਪਣੇ ਹਿਸਾਬ ਨਾਲ ਕਰ ਸਕਦਾ ਜਿਵੇਂ ਕਿ ਥੱਲੋਂ 4.5 ਤੇ ਲੈ ਸਕਦਾ ਉਤੋਂ 5.5 ਤੇ ਲੈ ਸਕਦਾ ਕਿਸ ਤਰੀਕੇ ਨਾਲ ਜਿਹੜਾ ਜਿੱਦਾਂ ਕੋ ਮੋੜ ਬਣਾਉਣਾ ਜਿਵੇਂ ਕੋਈ ਪਤਲੀ ਬਣਾਉਣੀ ਹੈ ਪਾਰੀ ਬਣਾਉਣੀ ਹੈ ਮੋਟੀ ਆਪ ਆਪ ਦੇ ਹਿਸਾਬ ਨਾਲ ਬਣਾਇਆ ਤੇ ਇਹ ਵੀ ਤੁਸੀਂ ਕੀ ਕਰਨਾ ਇਹਦੇ ਚ ਇੱਕ ਚਾਦਰ ਦਾ ਪੀਸ ਆਉਂਦਾ 8 ਬਾਈ 5 ਦਾ 8 ਬਾਈ 5 ਦਾ ਤੁਸੀਂ ਪੀਸ ਲੈਣਾ ਜੇਕਰ ਪੂਰੀ ਫੁੱਲ ਬਣਾਉਣੀ ਵਿੱਚ ਕੋਈ ਜੋੜ ਵਗੈਰਾ ਨਹੀਂ ਪਾਉਣਾ ਤੇ 8 5 ਦਾ ਪੀਸ ਆਉਂਦਾ ਪੂਰਾ ਹੀ ਆਊਗਾ ਇਹਦਾ ਪੂਰਾ ਹੀ ਬਣੂਗਾ ਇੱਕ ਉੱਪਰ ਵਾਲਾ ਤੇ ਤੇ ਇਹਦੇ ਕੋਈ ਕੱਟ ਵੱਟ ਵਗੈਰਾ ਨਹੀਂ ਕਰਨੇ ਹੱਥ ਨੂੰ ਵਾਲ ਦਿਖਾਉਣੇ ਆਪਾਂ ਵਾਲ ਸਾਰਾ ਆਪ ਆਪ ਪਾਇਆ ਛੱਤ ਰਗੀ ਸੁੱਲਾਗੇ 18 ਨਹੀਂ ਲਾਈ 16 ਲਾਈਆ ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਕਿ ਸਮੀਤ ਲਾਉਣੀ ਹੈ ਛਤਰੀ ਵੀ ਤੇ ਆ ਲਾਉਣੀ ਆ ਜੀ ਅੱਗੇ ਨਾਲ ਆਪਾਂ ਸੱਤ ਤਿਆਰ ਹੋ ਰਹਾ ਤੇ ਦੰਦ ਨੂੰ ਆ ਹੋ ਰਿਹਾ ਜੀ ਅੱਗੇ ਵਾਲੀ ਸਾਈਡ ਤਿਆਰ ਕਰਨੇ ਆਪਾਂ ਅੱਗੇ ਵਾਲਾ ਬਣਾਉਣਾ ਆ ਸਾਡਾ ਨਿਸ਼ਾਨੀ ਵਾਲਾ ਜਵਾੜ ਆ ਇਹ ਨਿਸ਼ਾਨੀ ਲਾ ਕੇ ਫਿਰ ਦੀ ਬੈਂਡ ਪਾਵਾਂਗੇ ਪਿੱਛੋਂ ਵੀ ਆਪਾਂ ਤਕਰੀਬਨ ਜੋੜ ਨਹੀਂ ਲਾਇਆ ਪਿੱਛੋਂ ਵੀ ਬਿਲਕੁਲ ਸਹੀ ਉਦਾਂ ਦੀ ਫਿਟਿੰਗ ਇੱਕੋ ਚਾਦਰ ਨਾਲ ਆ ਚੀਜ਼ ਬਣੋਗੀ ਤੁਹਾਡੀ ਪੂਰੀ ਉੱਪਰ ਵਾਲੀ ਤੇ ਜਿਹੜੇ ਅੱਗੋ ਵਾਲਾ ਬੈਂਡ ਵਗਾਰਾ ਟੂਲ ਆਪਾਂ ਬਣਾਉਣੇ ਆ ਕੁਝ ਵੀ ਬਣਾਉਣਾ ਆ ਉਹ ਇਨੀ ਚਾਦਰ ਖੋਲ ਲੈਣੋ ਤੁਸੀਂ ਆਪਾਂ ਚੱਦਰ ਲੈਂਦੀ ਆ ਪੰਜ 8 ਤੇ 1 ਲੈਂਦੀ ਜੀ 2 4 ਦੀ ਨਾ 2 5 ਦੀ ਤੇ ਇਹਦਾ ਹੁਣ ਆਪਾਂ ਕਟਿੰਗ ਵਗੈਰਾ ਕਰਕੇ ਇਹ ਆਪਾਂ ਇੱਥੇ ਪੂਰੀ ਲਾਕ ਦੇ ਤੁਹਾਨੂੰ ਦਿਖਾਵਾਂਗੇ ਛਤਰੀ ਕਿਹੜੇ ਤੇ ਇੱਕ ਨਾ ਕਰਿਆ ਆਪਾਂ ਪੇਂਟ ਵਗੈਰਾ ਵੀ ਕਰਾਂਗੇ ਕਿਉਂਕਿ ਆ ਚਾਦਰ ਹੈਗੀ ਚਿੱਟੀ ਤੇ ਇਹਦੇ ਵਿੱਚ ਤੁਸੀਂ ਇਹ ਦੇਖੋ ਕਿ ਆਪਾਂ ਥੋੜੇ ਦਾ ਹੀ ਸਮਾਨ ਨਹੀਂ ਕੀਤਾ ਕਿਤੇ ਵੀ ਕੋਈ ਥੋੜਾ ਨਹੀਂ ਕੀਤਾ ਤੇ ਜੇ ਤੁਸੀਂ ਕਹੋਗੇ ਵੀ ਇੰਨੇ ਗ੍ਰਿੰਡਰ ਨਾਲ ਪਾਇਆ ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਕੀ ਗ੍ਰੈਂਡਰ ਨਾਲ ਵੱਲ ਨੂੰ ਕਾ ਕੇ ਤੇ ਵੀ ਇਹ ਅੱਜ ਕਰਾਂਗੇ ਇਹਨੂੰ ਪੰਜ ਤਾਂ ਮੋਰੇ ਵੇਖਾ ਕਿੱਥੇ ਨੇ ਠੀਕ ਹੈ ਐਂਦੇ ਵੇਖ ਮੈਨੂੰ ਇੱਥੇ ਆ ਜਾਣਾ ਇੱਥੇ ਲਾਵੀ ਇੱਥੇ ਨਹੀਂ ਆਣਾ ਤਾਂ ਮੈਂ ਕਿੱਥੇ ਆਦਾ ਦੱਸ ਦੱਸੀ ਮੜਾ ਆ ਦੋ ਨਾਟਕ ਸਿੰਦੇ ਨੇ ਖੜੇ ਆਗ ਮੜਾ ਲਵਾ ਦੇ ਨਾਟ ਪਾ ਦੇ ਫਿਰ ਲੱਗਿਆ ਦੇ ਲੈਨਮੈਂਟ ਵੇਖਾਂ ਤੇ ਇੱਥੇ ਕੀ ਦਿਹਾਣਾ ਆਪਰੇ ਜੀ ਗਾਰ ਸਾਰੇ ਹੀ ਗਏ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਕੰਪਰੈਸਰ ਖੋਲੇ ਆਓ ਪਿਆ ਸਾਹਮਣੇ ਹੁਣ ਦੂਸਰਾ ਲਾ ਰਹੇ ਹਵਾ ਵਾਲਾ ਜਾਨੀ ਕਿ ਪੇਂਟ ਵਗੈਰਾ ਵਾਲਾ ਜਗਾਰ ਲਾ ਰਹੇ ਫੁੱਲ ਤਾਂ ਨਹੀਂ ਗਿਆ ਪੰਨਾ ਕਰੇ ਇੱਧਰ ਟੈਂਕ ਵਾਲਾ ਸਿਸਟਮ ਆਪਣਾ ਪਿਆ ਹਮਨੇ ਕੰਮ ਕੋਈ ਵੀ ਨਹੀਂ ਛੱਡਿਆ ਸਭ ਨੇ ਸਾਰੇ ਹੀ ਕਰਦੇ ਆ ਆਹਰ ਟੈਂਕੀ ਲਾ ਕੇ ਤੇ ਫਿਰ ਆਪਾਂ ਪੇਂਟ ਕਰਾਂਗੇ ਛਤਰੀ ਵਗੈਰਾ ਤਿਆਰ ਕਰ ਰਹੇ ਹੰਦਾਦੇ ਦਸਮੇਹ ਦੀ ਤਾਰ ਕੇ ਛਤਰੀ ਤੇ ਉੱਥੇ ਦੂਸਰੀ ਲਾਉਣੀ ਆ ਤੇ ਮੌਸਮ ਬਹੁਤ ਖਰਾਬ ਚੱਲ ਰਿਹਾ ਹੈ ਦੇਖੋ ਕਿਵੇਂ ਕੀ ਹਾਲਾਤ ਕਰ ਰਿਹਾ ਹੈ ਯਾਨੀ ਕਿ ਪਾਣੀ ਪੂਰਾ ਚੱਲ ਰਿਹਾ ਹੈ ਸਾਡਾ ਵੀ ਅੱਜ ਮੌਸਮ ਖਰਾਬ ਕਰਕੇ ਆਪਾਂ ਇਹਦਾ ਕਰ ਰਹੇ ਆ ਅੰਦਰ ਸਪੀਡਰ ਚੈਨ ਬਗਰਾ ਬਦਲਣੀ ਆ ਮਥਾੜੂ ਦੀ ਇਹਦੀ ਬਦਲਦੇ ਆ ਆ ਤੇ ਨਹੀਂ ਕੰਮ ਕਰਨਾ ਇਹਨੂੰ ਦੁਤھے ਪਿਆਰ ਹੈ ਤੇ ਕੱਟਰ ਤਾਂ ਅਸੀਂ ਲਾ ਲੈਂਦੇ ਉੱਥੇ ਨਾ ਇਹਨੂੰ ਖੋਲ੍ਹ ਲਈ ਮੀਂਹ ਦਾ ਭਾਵੇਂ ਆ ਜਾਂਦਾ ਸਾਨੂੰ ਤਾਂ ਅਦਾ ਘੈਂਟਾ ਲਾ ਲੈਂਦਾ ਕੱਟਦਾ ਕਰ ਲੈਂਦੇ ਅਸੀਂ ਫਲਾਰਾ ਕਿੱਥੇ ਪਿਆ ਇੱਥੇ ਆ ਆ ਇੱਥੇ ਕਰ ਲੈਂਦਾ ਇੰਨਾ ਹੀ ਬੜਾ ਹੈ ਔਰ ਅੱਧਾ ਮਾਲ ਬਣਾ ਬਾਹਰ ਹੁੰਦਾ ਫਿਰਦਾ ਪਾਣੇ ਆਪ ਨੂੰ ਨਹੀਂ ਤੇਰਾ ਪਾ ਮੈਂ ਲੱਭੇ ਕੋਈ ਨਹੀਂ ਮੋਰੇ ਇੱਕ ਇੱਕ ਗਾਣੋਰਾ ਲਿਆਓ ਮੈਨੂੰ ਇੱਕ ਇਹਨੇ ਤੇ ਕਰੋ ਹਾਂ ਇੱਕ ਇਹਨੇ ਤੇ ਕਰੋ ਕਰੋ ਹਾਂ ਕਰੀਗਾ ਵਾਲੀ ਬਣ ਨਹੀਂ ਆਦਾ ਨਹੀਂ ਉੱਥੇ ਆਵੇਗਾ ਐਡੀ ਬੈਟਲ ਆ ਦਿੰਦੇ ਆਪਾਂ ਉਹ ਬਰਡ ਤੇ ਤੇ ਇਥੇ ਤੇ ਟੰਗੀ ਵੀ ਨਹੀਂ ਨਾ ਨਹੀਂ ਤੇ ਹੁਣ ਮੰਡੀ ਜਾਣਾ ਹੈ ਇਹਨੇ ਸਪਲੈਂਟ ਬਣਾਇਆ ਹੈ ਕੋਲ ਵੀ ਆ ਨਹੀਂ ਆ ਨਹੀਂ ਖਾ ਚੁੱਕੀ ਪਰ ਮੈਂ ਖੁੱਲਗਾ ਕੋ ਨਹੀਂ ਖਲਾ ਦੇ ਖਲਾ ਦੇ ਜਾਣ ਕੇ ਤੋੜਦਾ ਹੈ ਹੈਨਾ ਹੋਰ ਯਾਰ ਉਹਨਾਂ ਵਾਈਟਰ ਦਾ ਆ ਇੱਕ ਮਿੰਟ ਲੱਗਣਾ ਯਾਰ ਵਾਟ ਦੇ ਆਹ ਇਹ ਇੱਥੇ ਕੰਗੀਆਂ ਦੀ ਦੁਕਾਨ ਜਣਾ ਹੋਇੰਦਾ ਹੈ ਬਰਗਾ ਨੇ ਆ ਕੇ ਕਰਾਂਗਾ ਉੱਥੋਂ ਲੈ ਆ ਦੁਕਾਨ ਤੇ ਚੜਨੀ ਹੈ ਕਪਾਲ ਆ ਗਏ ਕਿਵੇਂ ਆਨਾ ਸਭੇ ਵਜੀਦਾ ਉਹ ਵੀ ਚਾਰਜਰ ਨੇ ਜਿਹੜੇ ਚਾਰ ਵਾਲ ਲਈ ਫਿਰ ਉਹ ਵੀ ਚਾਰ ਲੈਦਾ ਕਿਵੇਂ ਪਹਿਲਾਂ ਉਹਦੇ ਦੁਕਾਨ ਵੇਖੀ ਜਾ ਕੇ ਕਿਸ ਤਰ੍ਹਾਂ ਦੀ ਕੀ ਹੈ ਕਿੰਦੀ ਅੱਛਾ ਪਾਪਾ ਵੱਖਰਾ ਤਨ ਪਕਾਇਆ ਖੋਲ ਜੀ ਅਤਾਰਾਂ ਲਾ ਦੇ ਅ ਛਤਰੀ ਵਧੀਆ ਲੱਗ ਜੇ ਨੇ ਟਰੈਕਟਰ ਤੇ ਇਹ ਰੰਗ ਹੋ ਗਏ ਸੰਤਰੀ ਦੇ ਨਜ਼ਾਰਾ ਬਣ ਜਾਣਾ ਇੱਕ ਤਾਂ ਇੱਥੇ ਲੋਕ ਆਏ ਕਿਸੇ ਨੂੰ ਆਸਾਨ ਟਰੈਕਟਰ ਤੇ ਲਾਣੀ ਕਰ ਲੈ ਜਣਾ ਉਹਦੇ ਚੁੱਕਲ ਜਾਣੀ ਹੈ ਪਾਲ ਨੇ ਅਗਲੇ ਪੈਸੇ 2-4000 ਦੇਣਗੇ ਆ ਗਈ ਦੌਰ ਗਵਾੜੀਆਂ ਚਕਾ ਕੇ ਅਗਲਾ ਪੱਲੂ ਵੀ ਨਹੀਂ ਲੈ ਰਿਹਾ ਮੈਂ ਕਿੱਥੇ ਆ ਇਧਰ ਲਵਾ ਦਾ ਤੇ ਇੱਕ ਤਾਂ ਚੱਲਿਆ ਲਾ ਲੈਣ ਦੇ ਕੌਣ ਲਾ ਲੈਣ ਦੇ ਯਾਰ ਤੈਨੂੰ ਥੱਲੋ ਦੋ ਜਣੇ ਫੜਨਾ ਪੈਣਾ ਦੋ ਤੁਲ ਮਕਾਉਣ ਦੇ ਸਿੱਧੇ ਤੰਡੇ ਹੀ ਲੱਗਣੇ ਕਿੰਨੇ ਕੜੇ ਉਹ ਉੱਤਰ ਉਹ ਮੈਂ ਆਪੇ ਕਰਨ ਆਸਤਰੀ ਵਧੀਆ ਅੱਗੂ ਸਿੱਧੇ ਨੇ ਅੱਗੂ ਵਿਸਿੱਦੈ ਨੇ ਆ ਇਹ ਬੜੇ ਕਿਹੜੇ ਇਹਨੂੰ ਕੁਛ ਨਹੀਂ ਦਿੰਦਾ ਇਹ ਕਹਿਵੇਂ ਅਗੇ ਇਸ ਤਰੀਕੇ ਦਾ ਬਣਾਇਆ ਜਾਨੀ ਕਿ ਇਹ ਖੜਾ ਰਹਿਣਾ ਕਰਦਾ ਜਾ ਆ ਲੈ ਵੀ ਲੱਖੋਂ ਨਹੀਂ ਖਾਉਣੀ ਕਿਹੜੇ ਮਰ ਨੂੰ ਤੁੱਜਾਂ ਦੇ ਦੋ ਇਹਨਾਂ ਦੇ ਕੁਛ ਦੋ ਇਹਨਾਂ ਥੱਲੂ ਫਾੜ ਲੈਣੇ ਆਇਆ ਕੋਈ ਰਹੀ ਆ ਕੋਈ ਤੇ ਫੜ ਲਾਉਂ ਤਾਰ ਨੂੰ ਦੀ ਇਹ ਦੀਸੇ ਨਾਲ ਹੀ ਕੱਢੀ ਤਾਰ ਖੋਲਦ ਜਿਹੜੀ ਹੈ ਇਹ ਤੋਂ ਕਾਰ ਦੀ ਜੋੜ ਫਿਰ ਹੈ ਤਰ ਤੱਕ ਤੇ ਤਾਰਾਂ ਇੱਕ ਇੱਕ ਕਰਕੇ ਤੱਕ ਹਾਂ ਇਹਨੂੰ ਆਏ ਇਹਨੂੰ ਆਣਾ ਮੈਂ ਇਹਨਾਂ ਨਾਲ ਵੀ ਯਾਰ ਵੀ ਜੋੜ ਥੋੜੀ ਘਾ ਵੇਚੀ ਇਹ ਜਦ ਨਹੀਂ ਆਇਆ ਇੱਧਰ ਰੱਖੀ ਚੀਜ਼ ਨਾ ਯਾਰ ਪਿਛਾ ਨੂੰ ਇਥੇ ਉਹ ਗ੍ਰਿਪ ਪੁਣਾਇੰਦੇ ਚਵਲ ਦਾ ਗ੍ਰਿਪ ਵੜਦੇ ਕੋਈ ਗ੍ਰਿਪ ਹੋਵੇ ਦਾ ਓਏ ਜੇ ਖੇਤ ਨਾ ਹੁਰਤੇ ਜਾ ਕੇ ਜੋ ਖੇਚ ਦੇ ਇਹ ਸੱਪੀ ਸੁਪਰਾਇੰਡ ਹੈ ਨਹੀਂ ਇਹ ਦੀਜੋ ਸੱਪੀ ਬਣਾਇਆ ਰੱਖਾਂ ਇਥੇ ਗ੍ਰਿਪ ਹੋਣਾ ਯਾਰ ਅਗਾ ਕਰ ਲਿਆ ਕਰੀਕ ਪਲਾਸ ਨਾ ਵਟਣਾ ਪੈਣਾ ਜੇ ਵਾੜ ਲਾਈ ਤੂੰ ਨਾਲ ਉਹ ਮੋੜ ਦੇਖਾ ਕਿ ਟਾਇਰ ਤਰਾਈ ਜਾਈ ਟਰੈਕਟਰ ਚ ਲਾਣੀ ਹੈ ਚਲੋ ਸਿੰਬੂਨ ਵਾਏ ਮਾਰਿਆਂ ਨਾਲਿਆ ਦੇ ਪਾਰ ਹੀ ਕੋ ਨਹੀਂ ਫੀ ਪਾਰ ਹੀ ਵਾਹ ਵਾਇ ਗਈ ਥੋਕੇ ਥੱਲੇ ਆਇਆ ਤੂੰ ਥੱਲੇ ਆਇਆ ਦੋ ਜਣੇ ਕਰ ਰਹੇ ਆਪਾਂ ਛਤਰੀ ਤਿਆਰ तकरीबन ਲਗਭਗ ਕੰਮ ਨਿਢੇ ਆ ਆ ਚੀਜ਼ ਆਪਣੀ ਤਿਆਰ ਹੋਈ ਪਈ ਆ ਤੇ ਬਾਕੀ ਸਾਹਮਣੇ ਆ ਚੀਜ਼ਾਂ ਇਹਦਾ ਤੁਹਾਨੂੰ ਆਪਾਂ ਦੱਸਾਂਗੇ ਬਣਾ ਕੇ ਕਿਵੇਂ ਕਿ ਕਿਹੜੇ ਤਰੀਕੇ ਨਾਲ ਇਹ ਆਪਾਂ ਤਿਆਰ ਕੀਤੀ ਆ ਇੱਥੋਂ ਪਿੱਛੇ ਚੱਕਰੋ ਛਤਰੀ ਆਪਣੀ ਹੋ ਗਈ ਤਿਆਰ तकरीबन ਥੋੜਾ ਜਿਹਾ ਕੰਮ ਹੈਗਾ ਜਾਨੀ ਕਿ ਪਰੋਂ ਤੁਹਾਨੂੰ ਦਿਖਾਉਂਦੇ ਆ ਅੱਛੀ ਚੀਜ਼ ਬਣਾਈਆਂ ਤੇ ਇਹਦਾ ਜੀ ਆ ਹੁਣ ਸੈਡਰ ਆ ਗਏ ਨੇ ਕਟਿੰਗ ਵਗੈਰਾ ਕਰਨ ਵਾਲੀਆਂ। ਬਾਈ ਖੋਲਿਆ ਇਹ ਚੈੱਕ ਨਹੀਂ ਇਹ ਇੱਕ ਇੱਕ ਚੈੱਕ ਕਰਕੇ ਕਸੀ ਆਣਾ ਹਨਾ। ਯਾਰ ਪਹਿਲਾਂ ਸਾਰੇ ਪੀ ਉੱਪਰ ਡਾ ਕੇ ਸਾਰੇ ਪੀ ਚੁਣੇ ਕਰੇ। ਅੱਛਾ ਇਹ ਮਿਸਤਰੀ ਸਾਹਿਬ ਆਏ ਨੇ ਆਪਣੇ ਆਪ ਇਹਦੇ ਕੋਲ ਪੁੱਛਦੇ ਆ ਮੈਂ ਇਹਨਾਂ ਨੂੰ ਦੱਸਿਆ ਕਿ ਪ੍ਰੈਸ਼ਰ ਇੰਜਲ ਦਾ ਘਟਿਆ ਤੇ ਇਹਨੇ ਕੀ ਖੋਲਿਆ ਤੂੰ? ਨਹੀਂ ਮੇਨ ਖੋਲਿਆ ਤੇ ਮੇਨ ਦੇ ਵਿੱਚ ਕੋਈ ਫਾਲਤ ਦੱਸੂਗਾ ਵੀ ਪ੍ਰੈਸ਼ਰ ਦਾ ਕਾਰਨ ਕੀ ਬਣਦਾ ਵੀ ਕਾਦੇ ਕਾਰਨ ਇਹਨਾਂ ਦੇ ਘਟ ਗਿਆ। ਹੁਣ ਇਹ ਕੀ ਚੈੱਕ ਕਰ ਰਹੇ ਹੁਣ? ਮੇਰੇ ਨਾਲ ਨਹੀਂ ਨਹੀਂ ਹੁਣ ਮੈਂ ਚੈੱਕ ਕਰਦਾ ਵਿੱਚੋਂ ਕੋਈ ਠੀਕ ਵੀ ਕਿ ਹਾਰੇਵੇਂ ਆ ਦੋ ਹੱਥ ਖਰਾਬ ਦੋ ਖੁੱਲੇ ਆ ਜੀ ਤੇ ਇੱਕ ਵੀ ਘਣ ਦੇ ਰੋ ਕੋਈ ਨਹੀਂ ਖੁੱਲੇ ਘਣ ਸਹੀ ਆ ਚੈੱਕ ਕੀਤਾ ਹੀ ਹਾਂ ਉਹ ਸਹੀ ਹੈ ਬਿਲਕੁਲ ਸਾਰੇ ਸਹੀ ਹੈ ਠੀਕ ਆ ਜੀ ਇਧਰ ਪੈ ਜ ਆਪਣਾ ਐਲ ਪੰਪ ਆਪਾਂ ਚੇਂਜ ਕਰਨਾ ਤੇ ਐਲ ਪੰਪ ਜੇ ਵੈਸੇ ਤਾਂ ਚੈੱਕ ਨਹੀਂ ਕਰਾਇਆ ਚੱਕ ਵਗੈਰਾ ਬਾਕੀ ਆਪਾਂ ਚੇਂਜ ਕਰ ਹੀ ਦਿੰਨੇ ਕਿਉਂਕਿ ਮਸ਼ੀਨ ਨੇ ਲੰਬਾ ਚੱਲਣਾ ਹੁੰਦਾ ਤੇ ਹੁਣ ਤੁਹਾਨੂੰ ਆਪਾਂ ਪ੍ਰੈਸ਼ਰ ਬਾਰੇ ਜਾਣਕਾਰੀ ਦਿੰਦੇ ਆਪਾਂ ਜਦੋਂ ਮਸ਼ੀਨ ਸੇਲ ਕਰਦੇ ਹਾਂ ਆਪਾਂ ਇਹ ਜਾਣਕਾਰੀ ਦਿੰਦੇ ਹਾਂ ਦਾ ਪ੍ਰੈਸ਼ਰ ਕੱਢਿਆ ਆਪਾਂ ਜਦੋਂ ਮਸ਼ੀਨ ਸੇਲ ਕਰਦੇ ਹਾਂ ਆਪਾਂ ਬਾਈ ਜੀ ਨੂੰ ਦੱਸਿਆ ਸੀ ਕਿੰਦਾ 에ਅਰ ਪੰਪ ਜੇ ਫਾਲਟ ਹੋਊਗਾ ਤਾਂ ਚਾਹੇਂਦੇ ਕੋਈ ਟੁਕੜੀ ਵਿਗੜਾ ਸੀ ਜਾਏ 에ਅਰ ਪੰਪ ਜੇ ਫਾਲਟ ਹੋ ਤਾਂ ਪਤਾ ਨਹੀਂ ਚੱਲਦਾ ਕਿ ਹੈਗਾ ਜਾਂ ਨਹੀਂ ਹੈਗਾ ਤੇ ਆਪਾਂ ਨੂੰ ਨੁਕਸ ਲੱਗ ਗਿਆ ਕਿਉਂਕਿ ਆਪਾਂ 에ਅਰ ਪੰਪ ਵਗੈਰਾ ਚੈੱਕ ਵੀ ਨਹੀਂ ਕਰਾਇਆ ਆਪਾਂ ਜਿਹੜਾ ਇਹ ਕੀ ਮੇਨ ਕੀ ਹੈ ਹਾਂ ਮਿਸਟਰ ਨੂੰ ਪੁੱਛਣ ਲੱਗਿਆ ਸੀ ਕੀ ਹੈ ਮੇਨ ਮੇਨ ਇਹ ਜੀ ਮੇਨ ਹੈਗਾ ਆ ਦੇਖੋ ਇੰਜ ਕਸਾਈ ਦੇਖੋ ਕਿੰਨੀ ਹੋ ਗਈ ਆ ਇਹਦੇ ਕਰਕੇ ਇੰਜਨ ਨੇ ਪ੍ਰੈਸ਼ਰ ਘਟਾਇਆ ਉਦਾਂ ਇੰਜਨ ਦਾ ਪ੍ਰੈਸ਼ਰ ਵਗੈਰਾ ਬਿਲਕੁਲ ਸਹੀ ਸੀ ਦੋ ਤਿੰਨ ਮੇਨ ਖੋਲਿਆ ਮੇਨਾਂ ਦੇ ਵਿੱਚ ਫਾਲਟ ਬਹੁਤ ਨਿਕਲਿਆ ਆਪਾਂ ਵੇਚਦੇ ਹੀ ਮਸ਼ੀਨ ਤੇ ਆਪਾਂ ਦੱਸਿਆ ਵੀਗਾ ਸੀ ਕਿ ਇਹਦਾ ਪ੍ਰੈਸ਼ਰ ਥੋੜਾ ਇੰਜਨ ਦਾ ਘਟ ਗਿਆ ਇੰਜਨ ਦਾ ਪ੍ਰੈਸ਼ਰ ਦਾ ਕਰਨ ਕੋਈ ਵੱਡਾ ਜਿਆਦਾ ਨਹੀਂ ਸੀ ਮੇਨਾਂ ਦਾ ਕਰਨੀ ਬਾਕੀ ਕਿ ਮਿਸਤਰੀ ਸਾਹਿਬ ਦੱਸਣਗੇ ਸਾਨੂੰ ਆਪ ਨੂੰ ਜਿਆਦਾ ਕੋਈ ਨੌਲੇਜ ਨਹੀਂ ਹੈਗੀ ਇਹਦੇ ਬਾਰੇ ਆ ਦੇਖੋ ਇਹ ਥੋੜਾ ਜਾਂ ਡਰਾਈਵਰਾਂ ਨੇ ਅੰਗਹਿਲੀ ਕਰਕੇ ਹੋਇਆ ਇਹ ਕੰਮ ਜਿਵੇਂ ਕਿ ਪ੍ਰੈਸ਼ਰ ਵਗੈਰਾ ਚੈੱਕ ਬਨਹੀਂ ਕੀਤਾ ਤੇ ਮਗਲੈਰ ਵੀ ਕੱਟ ਹੋ ਸਕਦਾ ਇੰਜਨ ਦੇ ਵਿੱਚ ਉਹਦੇ ਕਰਕੇ ਇਹ ਥੋੜਾ ਜਿਹਾ ਹੈ ਆ ਜਿਹੜਾ ਇਹ ਸਟੀਲ ਜਿਹੜਾ ਲੱਗੇ ਨੇ ਇਹ ਕੀ ਦੋ ਆ ਜੇ ਆਪਾਂ ਤੁਹਾਨੂੰ ਇੱਕ ਹੋਰ ਦਿਖਾਉਦੇ ਹਾਂ ਇੱਕ ਹੋਰ ਟੁਕੜੀ ਵਗੈਰਾ ਇਹ ਮੇਨ ਹੁੰਦਾ ਕਿ ਟੁਕੜੀ ਹੁੰਦੀ ਹੈ ਇਹ ਮੈਂ ਤੁਹਾਨੂੰ ਫਿਰ ਚੈੱਕ ਚੈੱਕ ਕਰਾਉਣੇ ਆ ਦੇਖੋ ਮੈਂ ਦਾ ਹਾਲ ਕੀ ਆ ਇਹ ਹੈਗਾ ਇਹ ਮਗਲੈਲ ਦੀ ਕਮੀ ਕਰਕੇ ਮਗਲੈਰ ਵੀ ਇਹਨਾਂ ਨੂੰ ਮੈਂ ਪੈਸੇ ਵਸੇਰੇ ਦਿੱਤੇ ਮਗਲੈਲ ਲਾਇਆ ਜੀ ਬਾਕੀ ਸਾਡੇ ਬੰਦਿਆਂ ਨੇ ਨਗਹਿਲੀ ਕੀਤੀ ਆ ਜੇ ਜਿਆਦਾਤਰ ਹੁੰਦਾ ਹੈ ਮਾਲਕ ਦਾ ਧਿਆਨ ਕਰਨਾ ਚਾਹੀਦਾ ਇਹ ਚੀਜ਼ਾਂ ਉਲੇ ਜੇ ਮਾਲਕ ਨਾ ਗੌਰ ਕਰੂਗਾ ਤਾਂ ਡਰਾਈਵਰ ਨੇ ਤਾਂ ਆਪਣਾ ਚਲਾਉਣਾ ਹੀ ਜਿਵੇਂ ਚੱਲੂਗਾ ਇਹਦੇ ਚ ਇੱਕ ਟੱਕ ਤੋਂ ਬਾਅਦ ਮਗਲੈਲ ਨਹੀਂ ਵਧਿਆ ਸੀ ਇੱਕ ਟੱਕ ਤੋਂ ਬਾਅਦ ਅੱਧਾ ਕਿੱਦ ਰਹਿ ਗਿਆ ਕਦੇ ਪੈ ਗਿਆ ਬਾਕੀ ਆ ਤਾ ਦੇਖੋ ਕੀ ਆਲ ਵਰਕੇ ਨਿਕਲਿਆ ਵਿੱਚੋਂ ਹੈਗਾ ਕ੍ਰਿੰਕ ਦਾ ਹੀ ਨੀਨ ਇਹਦੇ ਨਾਲ ਬਣਾ ਲਿਆ ਇਹ ਕਾਦੇ ਕਰਨ ਆਇਆ ਮੜਾ ਇੱਧਰ ਰੁਕ ਦੱਸਾ ਜੀ ਇੱਧਰ ਆ ਜੇ ਇਹ ਮਿਸਤਰੀ ਸਾਹਿਬ ਨੇ ਵੀ ਆਪਣੇ ਬੰਦੇ ਆ ਵਿਚਾਰੇ ਨੂੰ ਉੱਥੋਂ ਮੰਡੀਓ ਲੈ ਕੇ ਤੋਂ ਸ਼ਹਿਰੋਂ ਆਪਾਂ ਹੋਣੇ 10 ਮਿੰਟ ਚਾਹੀਏ ਲੈ ਆਏ ਤੇ ਇਹਨੂੰ ਬਿਠਾ ਛੱਡਿਆ ਸੀ ਇੱਥੇ ਤੇ ਆਪਾਂ ਤੁਹਾਨੂੰ ਟੋਟੇ ਦਿਖਾਣੇ ਦੋ ਕੋ ਹੋਰ ਨੇ ਅੱਧ ਫੜੀ ਮੜਾ ਆ ਪਕੜੀ ਦੱਸੀ ਵੀ ਇਹਦਾ ਕਾਰਨ ਕੀ ਹੈ ਵੀ ਕਾਦੇ ਵਾਸਤੇ ਇਹਦੇ ਚ ਹੋਇਆ ਪ੍ਰੈਸ਼ਰ ਕਿਉਂ ਨਹੀਂ ਬਣਦਾ ਇੰਜਨ ਦਾ ਤੇ ਇਹ ਕਾਦੇ ਕਰਨ ਛੱਲਿਆ ਗਿਆ ਮੰਗਲਾਲ ਦੀ ਘਾਟ ਸੀ ਕਿ ਕੋਈ ਮੈਲ ਦੀ ਕਟ ਕਰ ਗਿਆ ਹਾਂ ਮੰਗਲਾਲ ਦੀ ਕਟ ਕਰਕੇ ਮੰਗਲਾਲ ਇਹ ਕਿਵੇਂ ਵੀ ਕਟ ਗਿਆ ਜਾਂ ਟੇਡੀ ਮਸ਼ੀਨ ਚੱਲੀ ਆ ਜਾਂ ਕੋਈ ਕਾਰਨ ਤਾਂ ਹਾਂ ਜਿਹਦੇ ਉੱਲੇ ਤੇਡੀ ਹੋਇਆ ਤਾਂ ਬਗੈਪਰ ਪੜ ਜਾਂਦਾ ਨਹੀਂ ਮੈਨੂੰ ਕਿਸੇ ਨੂੰ ਅੱਛਾ ਤੇ ਡਰਾਈਵਰ ਜੋਰ ਲੁਆਈ ਜਾਂਦਾ ਉਹਨਾਂ ਦੇ ਇਲਾਕੇ ਲਿਟਰ ਤੇ ਰਹਿ ਗਿਆ ਸਾਰਾ ਜੇਕਰ ਆਪਾਂ ਐਮਪੀ ਜਾਂ ਬਾਹਰ ਕੀ ਦੀ ਕੰਬੈਨ ਚਲਾਉਣੀ ਆ ਮਹਾਰਾਸ਼ਟਰ ਐਮਪੀ ਰੀ ਜਾਂ ਰਾਜਸਥਾਨ ਚ ਮੰਗਲਾਲ ਕਿੰਨਾ ਰੱਖਣਾ ਚਾਹੀਦਾ ਇੰਜਨ ਚ ਇਹਦੇ ਵੇਲੇ 11 ਬਗ 11:00 ਪੈਂਦਾ ਗੈਸ ਅੱਛਾ 11 ਪੈਂਦਾ 11 ਵਜੇ 12 ਰੱਖਣਾ ਚਾਹੀਦਾ ਕਿਉਂਕਿ ਉਧਰ ਮਸ਼ੀਨ ਕਿਉਂਕਿ ਖੇਤ ਬਹੁਤ ਨਹੀਂ ਉੱਚਾ ਮਸ਼ੀਨ ਕਿਉਂ ਤੇ ਕਿਹੜੇ ਸਾੜ ਉਤਰਨ ਦੇ ਬਾਦੀ ਚਾਹੀਦਾ ਹਾਂ ਤੇ ਇਹ ਇਹਦੇ ਹੁਣ ਤੁਸੀਂ ਮਾਲਕ ਦੀ ਗਲਤੀ ਕਹਿੰਦੇ ਹੋ ਕਿ ਡਰਾਈਵਰਾਂ ਦੀ ਡਰਾਈਵਰ ਇਸ ਤਰ੍ਹਾਂ ਨਾ ਇਹ ਮਾਲਕ ਨੂੰ ਤੇ ਚੈੱਕ ਕਰਨਾ ਇਹ ਮਾਲਕ ਨੂੰ ਹਾਂ ਇਹਨੇ ਚੈੱਕ ਕਰਨਾ ਚਾਹੀਦਾ ਹਾਂ ਤੇ ਡਰਾਈਵਰਾਂ ਨੇ ਤਾਂ ਦੇਖ ਉਹਨੇ ਦੱਸਣਾ ਕਿ ਅੱਧ ਤੱਕ ਤੇਲ ਹੈ ਜਾਂ ਟੱਕੇਗਾ ਹੈ ਬੰਗਲੇਰ ਘਾਟੇ ਦੇ ਚ ਉਹਨਾਂ ਦਾ ਚਲਾਉਣੀ ਆ ਆਪਾਂ ਹਣਾ ਚਲਾ ਆ ਠੱਲੀ ਕੋ ਖੜਾ ਐ ਇਵੇਂ ਗੱਲਾਂ ਨਾ ਇੱਕ ਵਾਰੀ ਮਗਲੈਲ ਦਾ ਟੱਕ ਸੀ ਮੈਂ ਚੈੱਕ ਕਰਕੇ ਗਿਆ ਮਗਲੈਲ ਦਾ ਟੱਕ ਤੇ ਇਹਨਾਂ ਮਸ਼ੀਨ ਚਲਾਤੀ ਤੇ ਮੈਂ ਦੂਸਰੀ ਮਸ਼ੀਨ ਕੋਲ ਆ ਗਿਆ ਉਹਦੇ ਕੋਲ ਉੱਥੇ 5 ਲੀਟਰ ਪਿਆ ਸੀ ਮਗਲੈਲ ਉੱਥੋਂ ਲਿਆ ਕੇ ਇਹਦੇ ਹੀ ਪਾ ਗਦੇ ਇਹਨਾਂ ਨੇ ਵੀ ਮਗਲੈਲ ਪਉਣਾ ਜਾਂ ਨਹੀਂ ਪਉਣਾ ਮੈਂ ਆ ਕੇ 5 ਲੀਟਰ ਮਗਲੈਲ ਪਾਏ ਦੇ ਕਿ ਚੱਲ ਗਿਆ ਨਾ ਜਿਵੇਂ 1 ਲੀਟਰ ਨਾ ਦੇ ਨਾ ਲੀਟਰ ਤੇਲ ਨਾ ਸਾਰਾ ਬਤ ਵਾ ਦੇ ਵਿੱਚ ਅੱਛਾ ਕੋ ਜਾਲੀ ਹੇ ਨੀ ਚ ਰੁਚੀ ਵੀ ਹੁੰਦੀ ਨਾ ਹਾਂ ਹਾਂ 2 ਲੀਟਰ ਤਾਂ ਖਿੱਚਦੀ ਨਹੀਂ ਇਹ ਮੈਂ ਨਹੀਂ ਕਰਦਾ ਐਸਾ ਤਾਂ ਇਹਦਾ ਹੁਣ ਤੁਸੀਂ ਡਰਾਈਵਰਾਂ ਗਲਤੀ ਗਿੰਦੇ ਹੋ ਕਿ ਆਪਣੀ ਗਲਤੀ ਉਹਨਾਂ ਦੀ ਇਹ ਵੇਖੀ ਨਹੀਂ ਗਈ ਪ੍ਰੈਸ਼ਰ ਚੈੱਕ ਕੀਤਾ ਅਸੇ ਪ੍ਰੈਸ਼ਰ ਨਹੀਂ ਛੱਡਿਆ ਉਹਨਾਂ ਨੇ ਪ੍ਰੈਸ਼ਰ ਘਟਾਉਣਾ ਇਹ ਤਾਂ ਇੱਕ ਤੇ ਆ ਗਿਆ ਨਾ ਇਹ ਹਾਂ ਤੇ ਜੇਕਰ ਇਹ ਆਪਣੇ ਹੁਣ ਪੈਂਦੇ ਆ ਤੇ ਪ੍ਰੈਸ਼ਰ ਅਸੇ ਦੋ ਤਾਈ ਹੋ ਜਾਏਗਾ ਗਰਮ ਤੇ ਹਾਂ ਗਰਮ ਦੋ ਤੇ ਠੰਡੇ ਤੇ ਪੰਜ ਤੇ ਗਏਗਾ ਪਹਿਲੇ ਪ੍ਰੈਸ਼ਰ ਇੱਕ ਤਾਂ ਕੰਬਦਾ ਆ ਯਾਰ ਉਹ ਚੈੱਕ ਕਰਨਾ ਨਹੀਂ ਫਿਰ ਐਲਬਮ ਨਾ ਪਾਈਏ ਫਿਰ ਆਪਾਂ ਯਾਰ ਮਗਰਾਂੀਆਂ ਬੋਟਲੀਆਂ ਐਲਬਮ ਦੀਆਂ ਹੈਂ ਗਰਾਰੀਆਂ ਬੋਟਲੀਆਂ ਐਲਬਮ ਦੀਆਂ ਪੌਣੇ ਪਊਗਾ ਹਾਂ ਨਾਲੇ ਇਹ ਵੀ ਨਾਲ ਤੁਹਾਨੂੰ ਪਾਉਣਾ ਪਿਆ ਚਲ ਪਾ ਦਿੰਨੇ ਆ ਪੰਪ ਨੇ ਤੇ ਆਪਣਾ ਜਿਹੜੇ ਨਾਲ ਖੋਲ ਕਰਾਰੇ ਢਿੱਲੀਆਂ ਢਿੱਲਾ ਵਿੱਚੋਂ ਸਾਰਾ ਇਹ ਕਰਾ ਤੇ ਤੁਸੀਂ ਇਹ ਡਰਾਈਵਰ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਦੋਂ ਕੋਈ ਮਸ਼ੀਨ ਚਲਾਉਂਦਾ ਹੈ ਕਿ ਤੁਸੀਂ ਇਹਦਾ ਧਿਆਨ ਰੱਖਿਆ ਕਰੋ ਕਿ ਤੁਸੀਂ ਇਹਦਾ ਕੋਈ ਚੱਕਰ ਨਾ ਹੋਣ ਜਿਹਾ ਹੁੰਦਾ ਨਹੀਂ ਕਿਉਂ ਨਹੀਂ ਧਿਆਨ ਰੱਖਣਾ ਕੀ ਲੈ ਕੇ ਸਵੇਰ ਜਦੋਂ ਚਲਾਉਂਦੇ ਆ ਪਹਿਲਾਂ ਤੇਲ ਪਾਣੀ ਸਾਰਾ ਚੈੱਕ ਕਰਕੇ ਫਿਰ ਮਸ਼ੀਨ ਤੋਰਨਾ ਦਾ ਤੇ ਕਈ ਤਾਂ ਮਿਸਤਰੀ ਕਹਿੰਦੇ ਆ ਵੀ ਕੁਛ ਨਹੀਂ ਇਹਨੂੰ ਇਹ ਚੀਜ਼ ਨੂੰ ਕੁਛ ਨਹੀਂ ਦੱਬੀਆਂ ਕੰਮ ਆ ਬੈਠਿਆ ਬਾਅਦ ਵਿੱਚ ਕਿਉਂ ਨਹੀਂ ਹੁੰਦਾ ਜਿੰਦਾ ਹੁੰਦਾ ਹੁੰਦਾ ਤੇ ਇਹ ਚੀਜ਼ਾਂ ਚੈੱਕ ਕਰਨੀ ਚਾਹੀਦੀਆਂ ਨੇ ਮੈਂ ਜਦੋਂ ਮਸ਼ੀਨ ਵੇਚਦਾ ਹਾਂ ਨਾ ਮੈਂ ਇਹ ਗੱਲ ਕੀਤੀ ਆ ਮਾ ਇਹਨਾਂ ਥੋੜਾ ਜਿਹਾ ਪ੍ਰੈਸ਼ਰ ਘਟ ਹੈ ਇਹਦਾ ਹੋ ਸਕਦਾ ਟੁਕੜੀਆਂ 'ਚ ਕੋਈ ਹੋਵੇ ਜਾਂ ਮੈਂ ਤਾਂ ਐਲ ਪੰਪ ਵੀ ਜ਼ਿਆਦਾ ਦੱਸਦੇ ਬੈਲ ਪੰਪ ਡਾਉਣੇ ਤੇ ਪਾਇਆ ਨਹੀਂ ਗਾ ਤੇ ਉਹਦੇ ਕਰਕੇ ਪ੍ਰੈਸ਼ਰ ਘਟੇ ਬਾਕੀ ਸਾਨੂੰ ਤਾਂ ਪਤਾ ਹੀ ਵਿੱਚ ਆ ਵੀ ਮਾੜਾ ਮਟਾ ਟਿੱਲੀ ਉਹ ਤਾਂ ਵੀ ਪ੍ਰੈਸ਼ਰ ਡਾਉਣ ਹੋ ਜਾਂਦਾ ਨਾ ਨਹੀਂ ਕ੍ਰੈਂਕ ਨਹੀਂ ਸਹੀ ਹੈ ਇਹ ਟੁਕੜੀਆਂ ਮੰਗਲਾਲ ਕਨ ਹੋਇਆ ਇਹ ਤੇ ਮੰਗਲਾਲ ਕਿਹੜੀ ਕੰਪਨੀ ਦਾ ਪਾਈਏ ਬismillah ਐਲਫਾ ਦਾ ਹਾਂ ਐਲਫਾ ਦਾ ਐਲਫਾ ਦਾ ਆ ਨਵਾਂ ਕਦਰ ਸਕੋਲੀ ਆਉਂਦਾ ਹਲਪਾ ਦੇ ਦੂਜਾ ਸਰੋਵ ਪਾ ਦੇ ਬਹਿਰ ਖੋਕੀ ਸਰੋਵ ਜਿੰਦੀ ਹੈ ਸੱਗਰਾਰੇ ਚੱਕਰੋ ਜੀ ਖਾ ਕਰਾ ਦੇ ਕਿਵੇਂ ਆ ਮਾੜੀ ਹੈਗੀ ਥੋੜਾ ਆ ਜਾ ਇਹ ਟਿਲੇ ਜਿੱਦੇ ਕੋ ਹਾਂ ਤੇ ਇਹ ਟਿਲੇ ਦਾ ਪ੍ਰੈਸ਼ ਨਹੀਂ ਬਣਾਉਂਦਾ ਪੂਰਾ ਪ੍ਰੈਸ਼ ਤਾਂ ਬਣਾਉਂਦਾ ਫਿਰ ਇਹ ਗੱਲ ਕਾਹਦਾ ਕਰਦਾ ਨਾ ਡਾਟ ਟਿਲੇ ਉਧਰ ਠੀਕ ਆਪਣੇ ਕ੍ਰੈਂਕ ਕਿੰਨੇ ਦਾ ਜੀ ਇਹ ਕ੍ਰੈਂਕ ਇਸ ਸਟੈਂਡਰਡ ਦਾ ਜੀ ਕ੍ਰੈਂਕ ਸਟੈਂਡਰਡ ਦਾ ਮੇਨ ਤੇ ਜਿਹੜਾ ਵਿਗਣ ਨੇ ਵਿਗਣ 20 ਦੇ ਆ 20 ਦੇ ਆ ਤੇ ਜਿਆਦਾ ਜਿਹੜਾ ਜਿਵੇਂ ਕ੍ਰੈਂਕ ਵਗੈਰਾ ਸਹੀ ਕਿਹੜਾ ਸਟੈਂਡਰਡ ਤੁਹਾਨੂੰ ਚਾਹੀਦਾ ਸਹੀ ਇਹ ਹੁੰਦਾ ਭਈ ਇਹ ਮੇ ਬਿਗਣ ਕੇ ਮੇਨ ਹੋਣੇ ਚਾਹੀਦੇ ਆ ਮੇਨ ਮੇਨ ਤੇ ਦੂਸਰਾ ਤਾਂ ਕੋਈ ਚੱਕਰ ਨਹੀਂ ਗਾ ਇਹ ਵੀ ਚੱਲ ਜਾਂਦੇ ਆ ਉਹ ਵੀ ਤੇ ਚੱਲ ਜਾਂਦੇ ਆ ਇਸ ਤੋਂ ਬਾਅਦ ਕ੍ਰੈਂਕ ਕੱਚੀ ਹੋ ਜਾਂਦੀ ਥੱਲੇ ਕਿੰਨਾ ਰਮਾ ਜਾਂਦਾ ਤੇ ਚੱਲਦੀ ਤਾਂ ਹੋਊਗੀ ਹਾਂ ਹਾਂ ਚੱਲੀ ਜਾਂਦੀ ਠੀਕ ਹੈ ਆਪਣਾ ਇੰਨਾ ਹੀ ਵਲੌਗ ਆ ਜੀ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਚ ਉਦੋਂ ਤੱਕ ਮੇਰੇ ਨਾਲ ਸਤਿ ਸ੍ਰੀ ਅਕਾਲ ਜੀ ਬਾਕੀ ਤੁਹਾਨੂੰ ਦਿਖਾਵਾਂਗੇ ਜੇ ਮੇਨ ਵਗੈਰਾ ਸਾਰੇ ਖੋਲ ਲਿਆ ਦੇ ਹੁਣ ਆਪਾਂ ਫੀਟਿੰਗ ਕਰਨੀ ਹੈ ਪੰਪ ਵਗੈਰਾ ਨਵਾਂ ਪਾਉਣਾ ਤੇ ਇੱਕ ਬੰਦਾ ਲਿਆ ਹੈ ਜੀ ਨਾਲ ਇਹ ਉਹਨੂੰ ਪੁੱਛਦੇ ਆ ਤੈਨੂੰ ਕੀ ਕਹਿ ਕੇ ਲਿਆ ਕਰੋ ਇਹ ਤਾਂ ਪਹਿਲੇ ਤਾਂ ਮੈਨੂੰ 15 ਮਿੰਟ ਦੱਸਿਆ ਬਾਹਾਂ ਜਾਨੀ ਕਰਨਾ ਨਹੀਂ ਨਹੀਂ ਮੈਂ ਕਹਾਂ ਚੈੱਕ ਕਰ ਕੰਮ ਤਾਂ ਹੈਗਾ 15 ਮਿੰਟ ਦਾ ਹੀ ਕੋਈ ਕੰਮ ਜ਼ਿਆਦਾ ਨਹੀਂ ਹੈਗਾ ਨਹੀਂ ਨਹੀਂ ਮੈਂ ਕਿਹਾ ਤੇ ਆਪਾਂ ਚੈੱਕ ਕਰਨੀ ਵਿਗਿਆ ਤਾਂ 15 ਮਿੰਟ ਲੱਗਣਗੇ ਚਲ ਮੈਂ ਚੈੱਕ ਕਰ ਲੈ ਜੋ ਪੋਣੇ ਪੇ ਫਿਰ 2-2 ਘੰਟੇ ਅੱਛਾ ਇਵੇਂ ਕਹਿ ਕੇ ਲਿਆ ਹਾਂ ਦੋ ਘੰਟੇ ਕਹਿ ਕੇ ਲਿਆ ਤੇ ਤੁਸੀਂ ਕੰਮ ਕਰਦੇ ਹੋ ਆਪਾਂ ਵੇਲੇ ਆਂ ਬਸ ਨਹੀਂ ਉੱਥੇ ਦੇ ਕੋਲੇ ਬੈਠੇ ਰਹਿਣਾ ਸਾਰੇ ਜਿਹੜੇ ਹਾਂ ਤੇ ਬਦ ਰੱਖਿਆ ਆਪਾਂ ਅੱਛਾ ਤੁਸੀਂ ਰੱਖੇ ਮਾਲ ਕੇ ਤੁਸੀਂ ਦੁਕਾਨ ਦੇ ਕਿਰਾਏ ਤੇ ਦਿੱਤੀ ਇਹਨਾਂ ਨੂੰ ਹਨਾ ਆਹਨ ਸਾਫ ਲੈ ਲੈ ਅੱਛਾ ਕਿੰਨਾ ਕਿਰਾਇਆ ਲੈਂਦੇ ਹੋ ਕਿਰਾਇਆ ਨਹੀਂ ਬਸ ਕਮਿਸ਼ਨ ਤੇ ਕੰਮ ਹੈ ਅੱਛਾ ਕਮਿਸ਼ਨ ਜਦੋਂ ਤੁਸੀਂ ਇਹਨਾਂ ਨੂੰ ਕਰਵਾਉਣਾ ਹੁੰਦਾ ਕੰਮ ਦੁਕਾਨ ਦਾ ਹਨਾ ਸਾਰਾ ਸ਼ਾਮ ਨੂੰ ਆ ਕਮਿਸ਼ਨ ਲੈ ਲੈਣਾ ਆਪਣਾ ਜਿੰਨਾ ਬਣਿਆ ਤੀਜੇ ਹਿੱਸੇ ਦਾ ਤੀਜੇ ਨਾਲ ਦੂਜੇ ਦਾ ਤੀਜਾ ਐਸਾ ਹਾਂ ਤੀਜੇ ਨਾਲ ਤੁਸੀਂ ਕਮਿਸ਼ਨ ਲੈਣਾ ਤੇ ਕੰਮ ਇਹਨਾਂ ਨੇ ਕਰਨ ਦੱਸਣਾ ਤੁਸੀਂ ਕਿ ਆ ਕੰਮ ਇਹ ਤੋਂ ਕਰ ਦੋ ਇੱਥੋਂ ਕਰ ਦੋ ਐਵੇਂ ਨਾ ਗੱਲ ਏ ਜੀ ਮੈਂ ਹੈਡ ਮੈਂ ਫੋਰ ਮੈਨ ਇਹ ਆ ਜਿਹੜਾ ਮੇਨ ਜਿਹੜਾ ਬੰਦਾ ਜਿੰਨਾਂ ਦਾ ਕਾਰਾ ਕਰ ਦਸਨੀ ਇਹਨਾਂ ਨੇ ਵੀ ਆ ਚੀਜ਼ ਖੋਲ ਇਹਨਾਂ ਦੇ ਫਰਡ ਹੋਗਾ ਐਵੇਂ ਗੱਲੇ ਬਣਾ ਲਿਆ ਹਾਂਜੀ ਹਾਂਜੀ ਹਾਂ ਚਲੋ ਠੀਕ ਆ ਜੀ ਮਿਲਦੇ ਹੁਣ ਕਿਸੇ ਹੋਰ ਨਵੀਂ ਵੀਡੀਓ ਤੇ ਉਦੋਂ ਤੱਕ ਲਈ ਮੇਰੇ ਵੀਰਾਂ ਦੇ ਸਾਸਿਆਕਾਲ ਜੀ